ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਨਾਂਜੀ ਮੇਰਾ ਸਰਦੀਪ ਸਿੰਘ ਹੈ ਪਿੰਡ ਕੱਕੇਪੁਰਾ ਜੀ ਮੇਰਾ ਪਟਿਆਲਾ ਜ਼ਿਲ੍ਹਾ ਸਿ ਪਿੰਡ ਪੈਂਦਾ ਜੀ ਇਹ ਪਿੰਡਾ ਓਕੇ ਜੀ ਵੀਰ ਜੀ ਬੋਡੀ ਸਰਵਿਸ ਯੂਜ਼ ਕਰਨ ਤੋਂ ਪਹਿਲਾਂ ਕੀ ਕੀ ਦਿੱਕਤ ਸੀ ਤੁਹਾਨੂੰ ਮੇਰਾ ਸੀ ਬੀਪੀ ਵੱਧਦਾ ਸੀ ਜੀ ਓਕੇ ਜੀ ਕਦੋਂ ਤੋਂ ਵੱਧ ਰਿਆ ਸੀ ਬੀਪੀ ਤੁਹਾਡਾ ਲਗਭਗ 2021 ਤੋਂ ਜੀ ਓ 2021 ਤੋਂ ਵੱਧ ਰਿਆ ਸੀ ਤਾਂ 2-3 ਸਾਲ ਹੋ ਗਏ ਸੀ ਜੀ ਵੱਧਦੇ ਨੂੰ ਜੀ ਓਕੇ ਸਰਵਿਸ ਪੈਕ ਕਦੋਂ ਯੂਜ਼ ਕੀਤਾ ਤੁਸੀਂ ਨੇ ਅ ਪਿਛਲੇ 2 ਮਹੀਨੇ ਪਹਿਲਾਂ ਕੀਤਾ ਜੀ ਮਤਲਬ 11ਵੇਂ ਮਹੀਨੇ ਚ ਤੇ ਹੀ ਚ ਹਨਾ ਜੀ ਹਾਂਜੀ ਹਾਂਜੀ 23 ਦੇ ਵਿੱਚ ਜੀ ਓਕੇ ਤੇ ਤੁਸੀਂ ਦੇਖ ਵੀਡੀਓ ਮੇਰੀਆਂ ਕਾਫੀ ਟਾਈਮ ਤੋਂ ਦੇਖ ਰਹੇ ਸੀ ਨਾ ਹਾਂਜੀ ਪਹਿਲਾਂ ਤੋਂ ਦੇਖਦੇ ਸੀ 6 ਮਹੀਨਿਆਂ ਤੋਂ ਹੌਲੀ ਹੌਲੀ ਫੇਸ ਬਣਿਆ ਤੁਹਾਡਾ ਬਿਲਕੁਲ ਜੀ ਬਿਲਕੁਲ ਓਕੇ ਜਿਵੇਂ ਹੁਣ ਤੁਸੀਂ ਪੀਤਾ ਹਨ ਸਰਵਿਸ ਪੈਕ 50 ਦਿਨ ਕੰਪਲੀਟ ਕਰ ਲਿਆ ਦਾ ਹੁਣ ਕਿਵੇਂ ਬੀਪੀ ਦੇ ਕੇ ਮੈਂ ਸਿਸਟਮ ਜੀ ਮੈਂ ਜੀ ਇਹ ਆਪਣੇ ਸਰਵਿਸ ਪੈਕ ਦਾ ਬਾਡੀ ਸਰਵਿਸ ਪੈਕ ਦਾ ਅ ਅੱਧਾ ਹੀ ਕੋਰਸ ਕਰਿਆ ਜੀ ਮੈਂ ਅੱਧਾ ਕੋਰਸ ਕਰਨ ਤੋਂ ਬਾਅਦ ਬੀਪੀ ਮੇਰਾ ਬਿਲਕੁਲ ਓਕੇ ਹੈ ਜੀ ਮਲ 25 ਦਿਨਾਂ ਚ ਕਲੀਅਰ ਹੋ ਗਿਆ ਜੀ ਤੁਹਾਡਾ ਹਾਂਜੀ ਹਾਂਜੀ ਓਕੇ ਮੁੜ ਕੇ ਬੀਪੀ ਦੀ ਦਿੱਕਤ ਨਹੀਂ ਆਈ ਜੀ ਮੈਨੂੰ ਇਸ ਸਮੇਂ ਕੋਈ ਸਮੱਸਿਆ ਨਹੀਂ ਹੈਗੀ ਜੀ ਓਕੇ ਹਾਂਜੀ ਹਾਂਜੀ ਮਨ ਲਓ ਬੀਪੀ ਦੀ ਬਈ ਪ੍ਰੋਬਲਮ ਬਹੁਤ ਜ਼ਿਆਦਾ ਹੈ ਲੋਕਾਂ ਨੂੰ ਹਨਾ ਲੇਕਿਨ ਤੁਸੀਂ ਵੀ ਸੋਚਦੇ ਹੋਵੋਗੇ ਵੀ ਕਿਵੇਂ ਠੀਕ ਹੋ ਜਾਊਗਾ ਬੀਪੀ ਸਰਵਿਸ ਪੈਕ ਨਾਲ ਹਨਾ ਜਦੋਂ ਆਪਣੀ ਗੱਲ ਹੁੰਦੀ ਸੀ ਲੱਖਾਂ ਹੀ ਲੋਕ ਤੁਹਾਡੀ ਸੋਸ਼ਲ ਮੀਡੀਆ ਦੇ ਸ੍ਰੀ ਹਾਜੀ ਬਸ ਇਹ ਹੀ ਦੇਣਾ ਚਾਹਾਂਗੇ ਜੀ ਇਹ ਜਿਹੜਾ ਬਾਡੀ ਸਰਵਸ ਪੈਕ ਹੈ ਇੱਕ ਵਧੀਆ ਪ੍ਰੋਡਕਟ ਨੇ ਜੀ ਇਹਦਾ ਕੋਈ ਸਾਈਡ ਇਫੈਕਟ ਨਹੀਂ ਕਿਸੇ ਤਰ੍ਹਾਂ ਦਾ ਜੀ ਇਸੇ ਯੂਜ਼ ਕਰਨ ਤੋਂ ਬਾਅਦ ਮੇਰਾ ਜਿਹੜਾ ਬੀਪੀਏ ਬਿਲਕੁਲ ਕੰਟਰੋਲ ਹੈ ਜੀ ਤੇ ਇਸ ਦਾ ਕੋਈ ਸੇ ਵੀ ਤਰ੍ਹਾਂ ਦਾ ਕੋਈ ਬੁਰਾ ਪ੍ਰਭਾਵ ਨਹੀਂ ਹੈਗਾ ਜੀ ਬਾਡੀ ਤੇ ਬਹੁਤ ਸਾਰੀਆਂ ਦਵਾਈਆਂ ਹੁੰਦੀਆਂ ਨੇ ਜਿਨ੍ਹਾਂ ਨੇ ਇੱਕ ਵਾਰ ਠੀਕ ਤਾਂ ਕਰ ਦਿੰਦੀਆਂ ਨੇ ਜੀ ਪਰ ਉਸ ਤੋਂ ਬਾਅਦ ਉਹਦਾ ਕੋਈ ਨਾ ਕੋਈ ਬੁਰਾ ਪ੍ਰਭਾਵ ਪੈਂਦਾ ਬਾਅਦ ਦੇ ਵਿੱਚੋਂ ਬਿਲਕੁਲ ਜੀ ਪਰ ਬਾਡੀ ਸਰਵਸ ਪੈਕ ਦਾ ਬਾਅਦ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਜਿਵੇਂ ਮੈਨੂੰ ਹੁਣ ਜੀ ਹਾਫ ਹੀ ਲਿਆ ਸੀ ਜੀ ਉਸ ਤੋਂ ਦਿਨਾਂ ਕਾਫੀ ਦਿਨਾਂ ਦਾ ਗੈਪ ਹੋ ਗਿਆ ਹੂੰ 50 ਦਿਨ ਜੂਜ ਕਰਨ ਤੋਂ ਬਾਅਦ ਜੂਜ ਕੀਤਾ ਵੀ ਨਹੀਂ ਦੂਜਾ ਹਲੇ ਹਣਾ ਹੁਣ ਸਟਾਰਟ ਕਰਨ ਵਾਲੇ ਜੀ ਬਿਲਕੁਲ ਹੂੰ ਉਹ ਮੈਨੂੰ ਉਸ ਤੋਂ ਬਾਅਦ ਕੋਈ ਦਿੱਕਤ ਨਹੀਂ ਆਈ ਜੀ ਤੇ ਮੇਰਾ ਬੀਪੀ ਠੀਕ ਹੈ ਜੀ ਉਸ ਤੋਂ ਮੈਂ ਮਤਲਬ 25 ਦਿਨ ਤਾਂ ਬੰਦ ਕਰਨ ਨੂੰ ਵੀ ਹੋ ਗਏ ਤੁਹਾਨੂੰ ਜਿਆਦਾ ਹੀ ਹੋ ਗਿਆ ਜੀ ਉਸ ਤੋਂ ਓਕੇ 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 ਬਾਈ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਕਿਉਂਕਿ ਤੁਹਾਡਾ ਤੁਹਾਡੇ ਬੋਲਣ ਨਾਲ ਕਿਸੇ ਪਰਿਵਾਰ ਦੀ ਜ਼ਿੰਦਗੀ ਬਚ ਸਕਦੀ ਹੈ ਥੈਂਕ ਯੂ ਜੀ